ਸਾਡੀਆਂ ਛੁੱਟੀਆਂ ਤੇ ਅਸੀਂ ਲੰਘਤੀਆਂ ਨੇ, ਬਸ ਹੁਣ ਸਾਉਣੀ ਸ਼ੁਰੂ ਹੋ ਗਈ ਏ। ਇਹ ਪਨੀਰੀ ਬੀਜਣ ਤੋਂ ਲੈ ਕੇ ਹੁਣ ਆਏ ਸ਼ਨੀ ਐਤਵਾਰ ਗੇੜਾ ਲੱਗਣਾ, ਕਦੇ ਦਵਾਈਆਂ, ਕਦੇ ਪਦਾਨ ਤੇ ਕਦੇ ਕਲੋਰੋ। ਕਹਿੰਦੇ ਪ੍ਰੋਫੈਸਰ ਸਾਹਿਬ ਛੁੱਟੀ ਤੇ ਨੇ। ਓਂਕਾਰ ਨਾਂ ਦਾ ਲੈ ਚੱਲਿਆ ਬੀਜ ਤੇ ਪ੍ਰਮਾਤਮਾ ਨੇ ਕਿਰਪਾ ਕਰ ਦੇਣੀ ਹੈ।
ਇੱਕ ਭਾਜੀ ਹੋਰ ਗੱਲ ਦੱਸੀ ਤੁਹਾਨੂੰ।
ਹਾਂਜੀ ਹਾਂਜੀ।
ਜਿਹੜਾ ਤੁਹਾਨੂੰ ਬੀਜ ਦਿੱਤਾ ਇੱਕ ਸੌ ਅਠਾਈ।
ਇੱਕ ਸੌ ਅਠਾਈ, ਹਾਂਜੀ।
ਹਾਂਜੀ, ਇਹ ਆਪਣਾ ਲੋਕਲ ਹੈ।
ਹਾਂਜੀ।
ਕਈ ਜ਼ਿਮੀਂਦਾਰ ਕਹਿੰਦੇ ਨੇ ਵੀ ਲੋਕਲ ਬੀਜ ਲੈਣਾ ਨਹੀਂ ਚਾਹੀਦਾ। ਸਤਾਰਾਂ ਸੌ ਰੁਪਏ ਪ੍ਰਿੰਟ ਹੈ ਜੀ ਉਹਦਾ।
ਹਾਂਜੀ।
ਪੱਚੀ ਸੌ, ਤਿੰਨ ਹਜ਼ਾਰ, ਤਿੰਨ ਕਿਲੋ ਵਿਕਰੀ ਹੈ।
ਬੱਲੇ ਬੱਲੇ ਬੱਲੇ।
ਜਦੋਂ ਕਿ ਹਲੇ ਪਤਾ ਨਹੀਂ ਉਹ ਤੁਹਾਡੇ ਖੇਤ ਵਿੱਚ ਮਾਫਕ ਹੈਗੀ ਕਿ ਨਹੀਂ।
ਤੇ ਮੇਰਾ ਜੋ ਮਨ ਵੱਜਦਾ ਪਿਆ ਵੀ ਪੂਸਾ ਚੁਤਾਲੀ ਹੀ ਇੱਕ ਵਾਰੀ ਦੁਬਾਰਾ ਲਾ ਕੇ ਵੇਖ ਲੈ, ਕਿਉਂਕਿ ਝਾੜ ਤੋਂ ਕਹਿੰਦੇ ਮਰਦੀ ਨਹੀਂ ਹੈ, ਘੱਟ ਲੈਂਦੀ ਹੈ ਪੂਸਾ ਨਾਲ।
ਹਾਂ, ਪੂਸਾ ਨਾਲ ਘੱਟ ਲੈਂਦੀ ਹੈ ਦਸ ਪੰਦਰਾਂ।
ਠੀਕ ਹੈ।
ਹੈ ਜੀ, ਉਹ ਰਿਸ਼ਤੇਦਾਰ ਨੂੰ ਫੋਨ ਕਰਨਗੇ, ਭਾਜੀ ਆ ਮਿਲਦੀ ਹੈ?
ਤੂੰ ਕਿਹੜੀ ਲਾਈ ਹੈ?
ਹਾਂ, ਤੂੰ ਕਿਹੜੀ ਲਾਈ ਹੈ?
ਹਾਂ।
ਅਸੀਂ ਇਹ ਲਾਈ ਹੈ, ਸੌ ਮਣ ਝੜੀ ਵੀ। ਇਸ ਕਰਕੇ ਸਾਡੀ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਕਿਤੇ ਵੀ ਮਹਿੰਗੇ ਬੀਜਾਂ ਦੇ ਵਿੱਚ ਨਾ ਲੁੱਟੋ।
ਠੀਕ ਹੈ। ਹੂੰ
ਹਣੇ ਸ਼ਾਰਟ ਵੈਰਾਈਟੀ ਲਾ ਲਓ ਬਾਸਮਤੀ, ਜਿਵੇਂ ਪੰਦਰਾਂ ਸੌ ਨੌ ਹੋ ਗਈ, ਹਾਂ, ਸੋਲਾਂ ਬਾਨਵੇਂ ਹੋ ਗਈ, ਅਠਾਰਾਂ ਸੰਤਾਲੀ ਹੋ ਗਈ।
ਪੰਦਰਾਂ ਸੌ ਨੌ, ਇਹਨਾਂ ਦੇ ਵਿੱਚ ਹੀ ਕਨਫਿਊਜ਼ਨ ਆ ਜਾਂਦੀ ਹੈ ਵੀ ਇਹ ਇਹਨਾਂ ਦਾ ਆਪਸ ਚ ਕੀ ਹਿਸਾਬ ਕਿਤਾਬ ਹੈ। ਹੁਣ ਇਹਨਾਂ ਤਿੰਨਾਂ ਚੋਂ ਜਿਹੜੀ ਜ਼ਿਆਦਾ ਝਾੜ ਹੈ ਮੈਂ ਤੇ ਉਹੀ ਲਾਉਂਗਾ ਨਾ। ਝੋਨੇ ਦੀ ਪਨੀਰੀ ਲਾਣੀ ਹੈ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਪੀ ਆਰ ਇੱਕ ਸੌ ਛੱਬੀ, ਇੱਕ ਸੌ ਇਕੱਤੀ, ਇੱਕ ਸੌ ਉਨੱਤੀ, ਇੱਕ ਸੌ ਤੇਰਾਂ, ਇੱਕ ਸੌ ਸਤਾਈ, ਇੱਕ ਸੌ ਛੱਬੀ, ਪੂਸਾ ਚੁਤਾਲੀ। ਪਤਾ ਹੀ ਨਹੀਂ ਲੱਗ ਰਿਹਾ। ਤੇ ਜੇ ਤੁਹਾਡੀ ਕਹਾਣੀ ਮੇਰੇ ਵਰਗੀ ਹੈ ਤੇ ਤੁਸੀਂ ਵੀ ਆ ਕੇ ਪਹਿਲਾਂ ਵੇਖ ਲਿਓ ਕਿ ਜਾਂ ਤੁਸੀਂ ਵੀ ਸੁਜੈਸਟ ਕਰ ਦਿਓ ਵੀ ਕਿਹੜੇ ਬੀਜ ਆਪ ਨੂੰ ਬੀਜਣੇ ਚਾਹੀਦੇ ਨੇ। ਆਓ ਗੱਲ ਕਰਦੇ ਹਾਂ ਵੀਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਥੋੜੀ ਜੀ ਕਨਫਿਊਜ਼ਨ ਸੀ ਵੀ ਝੋਨੇ ਦੀ ਪਨੀਰੀ ਬੀਜਣੀ ਹੈ, ਵੀ ਅੱਠ ਕਿੱਲਿਆਂ ਦੀ ਖੇਤੀ ਹੈ।
ਹਾਂਜੀ।
ਕਿੱਲਾ ਡੇਢ ਕਿੱਲਾ ਮੱਕੀ ਬੀਜੀ ਹੋਈ ਹੈ।
ਠੀਕ ਹੈ ਜੀ।
ਤੇ ਅੱਗੇ ਮੈਂ ਚਾਹੁੰਦਾ ਕਿ ਅਗਲੀ ਵਾਰੀ ਦੋ ਕਿੱਲੇ ਮੈਂ ਯਾਨੀ ਕਿ ਮਟਰ ਕਰਾਂ।
ਠੀਕ ਹੈ ਜੀ।
ਤੇ ਕਿਹੜੇ ਕੋਈ ਇੱਕ ਬੀਜ ਬੀਜਾਂ, ਦੋ ਬੀਜਾਂ, ਰਲਾ ਕੇ ਬੀਜਾਂ, ਰਲਾ ਕੇ ਤਾਂ ਨਹੀਂ, ਮਤਲਬ ਕਿੱਲੇ ਛੇਤੀ ਰਲਾ ਕੇ ਬੀਜਾਂ, ਤੇ ਮਤਲਬ ਪੀਆਰ ਲਾਵਾਂ ਜਾਂ ਕੋਈ ਬਾਸਮਤੀ ਵਾਲੀ ਵੈਰਾਈਟੀ ਲਾਵਾਂ।
ਹੂੰ।
ਉਹਨਾਂ ਵਿੱਚ ਵੀ ਅੱਗੇ ਬਹੁਤ ਸਾਰੀਆਂ ਵੈਰਾਈਟੀਆਂ ਨੇ, ਥੋੜੀ ਕਨਫਿਊਜ਼ਨ ਹੋਈ, ਉਹਦੇ ਬਾਰੇ ਥੋੜਾ ਸੁਝਾਅ ਦਿਓ। ਤੇ ਮੇਰਾ ਜੋ ਮਨ ਵੱਜਦਾ ਪਿਆ ਵੀ ਪੂਸਾ ਚੁਤਾਲੀ ਹੀ ਇੱਕ ਵਾਰੀ ਦੁਬਾਰਾ ਲਾ ਕੇ ਵੇਖ ਲੈ, ਕਿਉਂਕਿ ਝਾੜ ਤੋਂ ਕਹਿੰਦੇ ਮਰਦੀ ਨਹੀਂ ਹੈ।
ਭਾਜੀ, ਤੁਸੀਂ ਗੱਲ ਕੀਤੀ ਹੈ ਪੂਸਾ ਚੁਤਾਲੀ ਦੀ।
ਹਾਂਜੀ।
ਠੀਕ ਹੈ ਜੀ। ਆਪਣਾ ਜਿਹੜਾ ਪਾਣੀ ਦਾ ਲੈਵਲ ਹੈ ਜ਼ਮੀਨੀ ਪੱਧਰ ਤੇ ਬਹੁਤ ਘਟ ਗਿਆ ਆਪਣੇ ਕੋਲ ਪਾਣੀ।
ਹਾਂਜੀ, ਇਹ ਤੇ ਗੱਲ ਸਹੀ ਹੈ ਜੀ ਤੁਹਾਡੀ।
ਹਾਂਜੀ। ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਵੀ ਪਤਾ ਹੈ, ਪਰ ਤੁਹਾਡੀ ਮਜਬੂਰੀ ਹੈ, ਤੁਸੀਂ ਉਹਦਾ ਝਾੜ ਲਿਆ ਵੀ ਝਾੜ ਵੱਧ ਮਿਲਦਾ।
ਹੂੰ। ਵੀ ਅਸੀਂ ਲਾ ਲਈ ਤੇ ਵੀ ਪਝੱਤਰ ਦਾ ਕਿੱਲਾ ਗਿਆ ਜੀ, ਲਿਖ ਲਿਆ।
ਹਾਂ ਹਾਂਜੀ, ਹਾਂ।
ਹੂੰ।
ਪਰ ਉਹਦੇ ਪਿੱਛੇ ਇਦਾਂ ਹੈ ਜੀ, ਜਿਹੜਾ ਆਪਣਾ ਪਾਣੀ ਹੈ ਬਹੁਤ ਘਟ ਗਿਆ। ਸਰਕਾਰ ਵੱਲੋਂ ਵੀ ਜ਼ੋਰ ਲਾ ਰਿਹਾ ਜਿਹੜੀ ਪੂਸਾ ਚੁਤਾਲੀ ਹੈ ਇਹ ਨਾ ਬੀਜੀ ਜਾਵੇ।
ਅੱਛਾ ਜੀ। ਠੀਕ ਹੈ।
ਵੀ ਇਹ ਇਹਦੇ ਬਦਲ ਹੈਗੇ ਨੇ ਹੋਰ।
ਠੀਕ ਹੈ।
ਠੀਕ ਹੈ ਜੀ, ਕਿਉਂਕਿ ਆਪਾਂ ਜੇ ਪਾਣੀ ਬਚੇਗਾ ਤਾਂ ਆਪਾਂ ਬਚਾਂਗੇ।
ਇਹ ਗੱਲ ਤੇ ਤੁਹਾਡੀ ਸੌ ਪਰਸੈਂਟ ਸੱਚ ਹੈ ਜੀ।
ਇਹਦੇ ਪਿੱਛੇ ਜਿਵੇਂ ਤੁਸੀਂ ਪੀਆਰ ਲਾਉਣੀ ਹੈ, ਕਈ ਵੈਰਾਈਟੀਆਂ ਆ ਗਈਆਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ, ਜਿਵੇਂ ਇੱਕ ਸੌ ਅਠਾਈ ਹੋ ਗਈ, ਇੱਕ ਸੌ ਇਕੱਤੀ ਹੋ ਗਈ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਜਿਹੜੇ ਸਾਡੇ ਫਾਰਮਰਾਂ ਦੇ ਬੀਜਾਂ, ਮੈਂ ਖੁਦ ਬੀਜੀ ਹੈ, ਮੈਂ ਖੁਦ ਇੱਕ ਸੌ ਅਠਾਈ ਵੈਰਾਈਟੀ ਪਿਛਲੀ ਵਾਰੀ ਬੀਜੀ ਸੀ, ਜੋ ਕਿ ਪਚਾਸੀ ਮਣ ਝੜੀ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਚਾਸੀ ਮਣ ਝੜੀ ਸੀ।
ਹਾਂਜੀ।
ਤੇ ਇੱਕ ਤਾਂ ਇਹਦੇ ਨਾਲੋਂ ਦਸ ਪੰਦਰਾਂ ਦਿਨ ਘੱਟ ਲੈਂਦੀ ਹੈ ਜੀ।
ਘੱਟ ਲੈਂਦੀ ਹੈ ਪੂਸਾ ਨਾਲ।
ਹਾਂਜੀ ਹਾਂ, ਪੂਸਾ ਨਾਲੋਂ ਘੱਟ ਲੈਂਦੀ ਹੈ ਦਸ ਪੰਦਰਾਂ ਦਿਨ, ਤੇ ਵੈਰਾਈਟੀ ਵਧੀਆ।
ਠੀਕ ਹੈ।
ਜਿਵੇਂ ਤੁਸੀਂ ਪੂਸਾ ਕਹਿੰਦੇ ਹੋ, ਇਹਦਾ ਦਸ ਮਣ ਪੰਜ ਪੰਜ ਸੱਤ ਮਣ ਝਾੜ ਵੱਧ ਹੋਊਗਾ।
ਹੂੰ।
ਕਈ ਹੁਣ ਫਾਰਮਰ ਸਾਡੇ ਕੋਲ ਆਉਂਦੇ ਨੇ, ਜਿਵੇਂ ਤੁਸੀਂ ਪੂਸਾ ਚੁਤਾਲੀ ਦੀ ਗੱਲ ਕੀਤੀ ਹੈ, ਇੱਕ ਨਾ ਹਰਿਆਣੇ ਦੇ ਵਿੱਚ ਤਿਹੱਤਰ ਜ਼ੀਰੋ ਇੱਕ ਪਚੱਤਰ ਜ਼ੀਰੋ ਇੱਕ ਦੀ ਬਹੁਤ ਹੋੜ ਲੱਗੀ ਹੋਈ ਹੈ,
ਹਾਂਜੀ ਹਾਂਜੀ। ਇਹ ਜੀਰੀ ਦੀ ਯਾਨੀ ਕਿ ਵੈਰਾਈਟੀ ਹੈ, ਪੀਆਰ ਦੀ ਵੈਰਾਈਟੀ ਹੈ।
ਪੀਆਰ ਦੀ ਹੈ। ਹਾਂਜੀ ਹਾਂਜੀ, ਹਰਿਆਣੇ ਦੀ ਹੈ ਜੀ।
ਅੱਛਾ ਜੀ।
ਸਾਡੇ ਕੋਲ ਵੀ ਫਾਰਮਰ ਆਉਂਦੇ ਨੇ, ਲੁੱਟੇ ਜਾ ਰਹੇ ਨੇ।
ਹੂੰ।
ਸਤਾਰਾਂ ਸੌ ਰੁਪਏ ਪ੍ਰਿੰਟ ਹੈ ਜੀ ਉਹਦਾ, ਪੱਚੀ ਸੌ, ਤਿੰਨ ਹਜ਼ਾਰ, ਤਿੰਨ ਕਿਲੋ ਵਿਕਰੀ ਹੈ, ਜਦੋਂ ਕਿ ਹਲੇ ਪਤਾ ਨਹੀਂ ਉਹ ਤੁਹਾਡੇ ਖੇਤ ਵਿੱਚ ਮਾਫਕ ਹੈਗੀ ਕਿ ਨਹੀਂ ਹੈਗੀ, ਤੁਹਾਡੇ ਖੇਤ ਦੇ ਵਿੱਚ ਵਧੀਆ ਨਿਕਲੂ ਨਾ ਨਿਕਲੂ, ਕੋਈ ਪਤਾ ਨਹੀਂ।
ਅੱਛਾ ਜੀ। ਹਾਂਜੀ। ਬੱਲੇ ਬੱਲੇ ਬੱਲੇ। ਹੂੰ
ਕਈ ਜ਼ਿਮੀਂਦਾਰ ਇਦਾਂ ਕਰਦੇ ਨੇ, ਇੱਕ ਦੂਜੇ ਵੱਲ ਦੇਖ ਕੇ, ਇਹ ਹੈ ਜੀ ਰਿਸ਼ਤੇਦਾਰ ਨੂੰ ਫੋਨ ਕਰਨਗੇ, ਭਾਜੀ ਆ ਮਿਲਦੀ ਹੈ, ਹਾਂ ਤੂੰ ਕਿਹੜੀ ਲਾਈ ਹੈ, ਅਸੀਂ ਇਹ ਲਾਈਏ ਸੌ ਮਣ ਝੜੀ।
ਹੂੰ। ਵੀ ਤੂੰ ਤੂੰ ਕਿਹੜੀ ਲਾਈ ਹੈ ਜਾਂ ਮੈਨੂੰ ਚਾਹੀਦੀ ਹੈ? ਹਾਂ।
ਕਿਤੇ ਵੀ ਕਿਸੇ ਦੇ ਮਗਰ ਲੱਗ ਕੇ ਨਾ ਬੀਜੋ।
ਅੱਛਾ ਜੀ।
ਤੁਸੀਂ ਉਹ ਕਰੋ ਜਿਹੜੀ ਤੁਹਾਡੀ ਖੇਤੀ ਘਰ ਦੇ ਵਿੱਚ ਵੈਰਾਈਟੀ ਪਿਛਲੀ ਵਾਰੀ ਵਧੀਆ ਨਿਕਲੀ ਹੈ, ਬਾਸਪਤੀ ਨਿਕਲੀ ਹੈ।
ਹੂੰ। ਠੀਕ ਹੈ।
ਨਵੀਂ ਵੈਰਾਈਟੀ ਲਾਉਣੀ ਹੈ ਤੁਸੀਂ, ਕੋਈ ਵੀ ਲਾਉਣੀ ਹੈ, ਫਾਰਮਰ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਨਾ ਲਾਓ, ਲਾਓ ਇੱਕ ਅੱਧਾ ਕਿੱਲਾ ਲਾ ਕੇ ਦੇ।
ਹੂੰ। ਠੀਕ ਹੈ।
ਕਿੱਥੇ ਸਤਾਰਾਂ ਸੌ, ਕਿੱਥੇ ਤਿੰਨ ਹਜ਼ਾਰ, ਪੱਚੀ ਸੌ, ਕਿੰਨੇ ਦਾ ਵੀ ਪੈ ਗਿਆ?
ਹਾਂਜੀ।
ਤਿੰਨ ਕਿਲੋ ਥੈਲੀ ਹੈ, ਚਾਰ ਘੱਟੋ ਘੱਟ ਚਾਰ ਕਿਲੋ ਵੀ ਕਿੱਲੇ ਵਾਸਤੇ
ਇੱਕ ਕਿੱਲੇ ਦਾ ਚਾਰ ਕਿੱਲੋ ਦੀ ਥੈਲੀ ਦਾ ਇੱਕ ਪੈਂਦਾ। ਹਾਂਜੀ।
ਚਾਹੀਦਾ। ਠੀਕ ਹੈ ਜੀ। ਵੀ ਇਸ ਕਰਕੇ ਸਾਡੀ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਕਿਤੇ ਵੀ ਮਹਿੰਗੇ ਬੀਜਾਂ ਦੇ ਵਿੱਚ ਨਾ ਲੁੱਟੋ।
ਠੀਕ ਹੈ। ਹੂੰ।
ਤੁਸੀਂ ਜਿਵੇਂ ਪੀ ਆਰ ਹੈ ਜੀ, ਚਾਰ ਪੰਜ ਕਿੱਲੇ ਇਹਦੇ ਬੀਜ ਲਓ।
ਹਾਂਜੀ।
ਜਿਵੇਂ ਤੁਸੀਂ ਕਹਿੰਦੇ ਦੋ ਕਿੱਲੇ ਮਟਰ ਲਾਉਣਾ, ਤੁਸੀਂ ਮਟਰ ਲਾਉਣੇ ਤੁਸੀਂ, ਹਾਂ ਬਾਕੀ ਕਣਕ ਕਰਨੀ।
ਦੋ ਕਿੱਲੇ ਇਸ ਚੋਂ ਮਟਰ ਲਾਉਣੇ ਆ, ਬਾਕੀ ਆਪਾਂ ਕਣਕ ਕਰਨੀ ਹੈ।
ਜਿਹੜੇ ਤੁਸੀਂ ਮਟਰ ਲਾਉਣੇ, ਸ਼ਾਰਟ ਵੈਰਾਈਟੀ ਲਾ ਲਓ ਬਾਸਪਤੀ, ਜਿਵੇਂ ਪੰਦਰਾਂ ਸੌ ਨੌ ਹੋ ਗਈ, ਹਾਂ ਸੋਲਾਂ ਬਾਨਵੇਂ ਹੋ ਗਈ, ਅਠਾਰਾਂ ਸੰਤਾਲੀ ਹੋ ਗਈ।
ਹਾਂਜੀ। ਪੰਦਰਾਂ ਸੌ ਨੌ। ਠੀਕ। ਇਹਨਾਂ ਦੇ ਵਿੱਚ ਹੀ ਕਨਫਿਊਜ਼ਨ ਆ ਜਾਂਦੀ ਆ ਵੀ ਇਹ ਇਹਨਾਂ ਦਾ ਆਪਸ ਚ ਕੀ ਹਿਸਾਬ ਕਿਤਾਬ ਹੈ। ਹੁਣ ਇਹਨਾਂ ਤਿੰਨਾਂ ਚੋਂ ਜਿਹੜੀ ਜ਼ਿਆਦਾ ਝਾੜ ਹੈ ਮੈਂ ਤੇ ਉਹੀ ਲਾਉਂਗਾ ਨਾ।
ਦੇਖੋ ਆਪਾਂ ਗੱਲ ਕਰ ਲੈਣ ਝਾੜ ਦੀ, ਝਾੜ ਜ਼ਰੂਰ ਦੋ ਦੋ ਚਾਰ ਚਾਰ ਮਣ ਦਾ ਫਰਕ, ਉਹ ਰੇਟ ਦਾ ਫਰਕ ਪੈ ਜਾਂਦਾ।
ਹਾਂਜੀ। ਉਹਨਾਂ ਰੇਟ ਦਾ ਫਰਕ ਪੈ ਜਾਂਦਾ।
ਹਾਂ, ਹੁਣ ਪੰਦਰਾਂ ਸੌ ਨੌ ਸੀ ਪਿਛਲੇ ਵਾਰੀ, ਇਹਦਾ ਰੇਟ ਸਾਰਿਆਂ ਨਾਲੋਂ ਜ਼ਿਆਦਾ ਰਿਹਾ, ਸੋਲਾਂ ਬਾਨਵੇਂ ਦਾ ਉਦੋਂ ਘੱਟ, ਅਠਾਰਾਂ ਸੰਤਾਲੀ ਦਾ ਉਦੋਂ ਘੱਟ।
ਹਾਂਜੀ। ਉਦੋਂ ਘੱਟ। ਅੱਛਾ।
ਠੀਕ ਹੈ ਜੀ। ਜਿਹੜੇ ਤੁਹਾਡੀ ਜਿਵੇਂ ਉਹ ਜ਼ਮੀਨ ਹੈ, ਪੰਦਰਾਂ ਸੌ ਨੌ ਲਾਓ, ਲਾਓ ਥੋੜੀ ਹਲੇ ਹੋਰ ਠਹਿਰ ਕੇ, ਇਹ ਨਹੀਂ ਵੀ ਆਪਾਂ ਅੱਜ ਬੀਜਦੀ, ਇਹ ਤਕਰੀਬਨ ਤੁਸੀਂ ਐਂਡ ਤੇ ਜਾ ਕੇ ਜੇ ਮਟਰ ਲਾਉਣੇ, ਐਂਡ ਤੇ ਜਾ ਕੇ ਬੀਜ ਲਓ।
ਹਾਂਜੀ ਹਾਂਜੀ। ਠੀਕ ਹੈ।
ਠੀਕ ਹੈ ਜੀ, ਤੇ ਤੁਹਾਡੇ ਮਟਰ ਵੀ ਲੱਗ ਜਾਂਦੇ, ਝਾੜ ਵੀ ਵਧੀਆ ਮਿਲ ਜੂਗਾ।
ਓਕੇ। ਹੂੰ।
ਬਸ਼ਰਤੇ ਇਹ ਹੈ ਕਿ ਬੀਜ ਕਿਸੇ ਵਧੀਆ ਕੰਪਨੀ ਦਾ, ਵਧੀਆ ਡਿਸਟ੍ਰੀਬਿਊਟਰ ਵੀ ਲੈ ਜਾਓ।
ਹਾਂ, ਬੀਜ ਦਾ ਇਹ ਹੈ ਨਾ, ਹੁਣ ਥੈਲੀਆਂ ਬਾਹਰ ਪਈਆਂ ਤੇ ਚੰਗੀਆਂ ਲੱਗਦੀਆਂ, ਪਰ ਇੱਕ ਭਰੋਸਾ ਜਿਹੜਾ ਦੁਕਾਨਦਾਰ ਦਾ ਉਹ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ, ਹਾਂ ਹਾਂ ਲੱਗਦੀਆਂ ਨੇ ਭਰੋਸੇ ਤੋਂ, ਹਾਂ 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 ਉਹ ਲਓ ਜੀ। ਕੋਈ ਵੀ ਚੀਜ਼ ਹੈ ਬਿੱਲ ਵਾਲੀ ਲਓ ਤੁਸੀਂ।
ਹਾਂਜੀ।
ਠੀਕ ਹੈ ਜੀ, ਜਿਹਦਾ ਬਿੱਲ ਹੈ, ਲੋਕਲ ਦੁਕਾਨਦਾਰ ਆ ਤੁਹਾਡਾ, ਉਹ ਤੁਹਾਨੂੰ ਬਿੱਲ ਵੀ ਦਊਗਾ, ਸਭ ਕੁਝ ਦਊ, ਤੁਹਾਡੇ ਨਾਲ ਵੀ ਖੜੂਗਾ, ਕੋਈ ਦਿੱਕਤ ਆਉਂਦੀ।
ਠੀਕ ਹੈ। ਦਿੱਕਤ ਆਉਂਦੀ।
ਬਾਸਮਤੀ ਵੈਰਾਈਟੀਆਂ ਨੇ, ਇਹ 'ਚ ਕਈ ਵਾਰੀ ਦਿੱਕਤ ਆ ਜਾਂਦੀ ਹੈ ਆਪਾਂ ਨੂੰ ਝੰਡੇ ਰੋਗ ਦੀ।
ਹਾਂਜੀ। ਹਾਂ।
ਹਾਂ, ਝੰਡੇ ਰੋਗ ਦੀ ਦਿੱਕਤ ਆ ਜਾਂਦੀ।
ਝੰਡੇ ਰੋਗ ਦੀ ਆ ਜਾਂਦੀ ਦਿੱਕਤ, ਉਹ ਕਈ ਵਾਰੀ ਇਹਦਾ ਕੋਈ ਹੱਲ ਨਹੀਂ ਹੈਗਾ ਜੀ, ਨਾ ਕੋਈ ਇਹਦੇ ਵਾਸਤੇ ਦਵਾਈ ਬਣੀ ਹੈ ਵੀ ਪੱਕਾ ਹੱਲ ਹੋ ਜਾਏ।
ਠੀਕ ਹੈ। ਓਕੇ ਜੀ।
ਇਹ ਤਾਂ ਦਵਾਈ ਪਾਵਾਂਗੇ ਕੁਝ ਸਮੇਂ ਲਈ ਰੁਕ ਜਾਂਦਾ। ਇਹ ਜਿਹੜੇ ਨਾ ਇਹ ਇੱਕ ਫੰਗਸ ਹੈ, ਕਈ ਥਾਂ ਤੇ ਧਰਤੀ ਦੇ ਵਿੱਚ ਜ਼ਿਆਦਾ ਹੋ ਜਾਂਦੀ ਹੈ, ਕਈ ਥਾਂ ਤੇ ਹੁੰਦੀ ਨਹੀਂ।
ਫੰਗਸ ਹੈ ਇੱਕ ਤਰ੍ਹਾਂ ਦੀ। ਹੂੰ ਹੁੰਦੀ ਨਹੀਂ।
ਕਈ ਵਾਰੀ ਸਾਡੇ ਜ਼ਿਮੀਂਦਾਰ ਦੇਖ ਦੱਸਦੇ ਨੇ, ਮੈਂ ਤੁਹਾਡੇ ਤੋਂ ਪਨੀਰੀ ਲੈ ਕੇ ਗਿਆ ਸੀ ਜੀ, ਤੇ ਤੁਹਾਡੇ ਝੰਡਾ ਹੈ ਨਹੀਂ, ਮੇਰੇ ਆ ਕੇ ਝੰਡਾ ਨਿਕਲਿਆ।
ਅੱਛਾ ਜੀ। ਹਾਂਜੀ।
ਉਹ ਕਾਰਨ ਕਿ ਜਿਹੜੀ ਫੰਗਸ ਹੈ ਧਰਤੀ ਦੇ ਵਿੱਚ ਹੁੰਦੀ ਹੈ।
ਧਰਤੀ ਦੇ ਵਿੱਚ ਹੁੰਦੀ ਹੈ।
ਹਾਂਜੀ ਹਾਂ, ਇਹ ਚੀਜ਼ਾਂ ਉਹਦੀ ਦਵਾਈਆਂ ਬਣੀਆਂ ਤਾਂ ਹੈਗੀਆਂ ਨੇ ਜੀ, ਤੇ ਪਰ ਉਹਦੇ ਵਿੱਚ ਇਹ ਹੈ ਉਹ ਕੁਝ ਸਮੇਂ ਲਈ ਰੋਕ ਵੀ ਜਿਹੜਾ ਬੀਜ ਬੀਜਣਾ ਆਪਾਂ, ਕਾਰਨ ਕਿ ਉਹਨੂੰ ਗਰਮੈਸ਼ ਬਹੁਤ ਜ਼ਿਆਦਾ ਪੈ ਰਹੀ ਹੈ।
ਠੀਕ ਹੈ। ਹਾਂਜੀ ਹਾਂਜੀ। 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 ਹਾਂਜੀ, ਬਿਲਕੁਲ ਤਰਤਾਲੀ ਚੁਤਾਲੀ ਡਿਗਰੀ ਤੇ ਟੈਂਪਰੇਚਰ ਪਹੁੰਚਿਆ।
ਠੀਕ ਹੈ ਜੀ, ਤੁਸੀਂ ਹੁਣ ਨੰਗੇ ਪੈਰ ਬਾਹਰ ਧਰਤੀ ਦੇ ਵਿੱਚ ਰੱਖੋ, ਤੁਹਾਡੇ ਮੱਚਣਗੇ ਪੈਰ।
ਪੈਰ ਮੱਚਦੇ ਆ ਪੂਰੇ ਜੀ, ਮੈਂ ਕਹਿੰਦਾ। ਹਾਂਜੀ।
ਠੀਕ ਹੈ ਜੀ, ਪਨੀਰੀ ਜਦੋਂ ਬੀਜਣੀ ਹੈ ਤੁਸੀਂ ਸਵੇਰ ਦੇ ਟਾਈਮ ਬੀਜੋ।
ਠੀਕ ਹੈ। ਸਵੇਰ ਦੇ ਟਾਈਮ।
ਹਾਂਜੀ, ਕਿਉਂ ਉਦੋਂ ਜ਼ਮੀਨ ਠੰਡੀ ਹੁੰਦੀ ਹੈ, ਬੀਜ ਵੀ ਠੰਡਾ ਹੁੰਦਾ।
ਠੀਕ ਹੈ। ਓਕੇ।
ਠੀਕ ਹੈ, ਆਪਾਂ ਛੱਟਾ ਮਾਰਤਾ, ਪਾਣੀ ਠੰਡਾ ਹੋ ਗਿਆ।
ਠੀਕ ਹੈ।
ਠੀਕ ਹੈ, ਜਦੋਂ ਦੁਪਹਿਰ ਵੇਲੇ, ਠੀਕ ਹੈ ਜੀ, ਦੁਪਹਿਰ ਵੇਲੇ ਹੁੰਦਾ ਉਦੋਂ ਤੱਕ ਮਸਾਂ ਪਾਣੀ ਗਰਮ, ਉਦੋਂ ਉਹ ਪੀ ਜਾਂਦੀ ਹੈ ਪਾਣੀ।
ਪੀ ਜਾਂਦੀ ਹੈ ਪਾਣੀ ਉਹਨੇ ਦੇਰ ਨੂੰ।
ਠੀਕ ਹੈ ਜੀ, ਜਿਹੜੀ ਆਪਾਂ ਦੁਪਹਿਰੇ ਬੀਜ ਉਹਦੀ ਜਰਮੀਨੇਸ਼ਨ ਘੱਟ ਹੋਊਗੀ, ਉਹਦੀ ਜਰਮੀਨੇਸ਼ਨ ਘੱਟ, ਕਿਉਂਕਿ ਆਪਾਂ ਕਹਿੰਦੇ ਨੇ ਸਿਆਣੇ ਗਰਮ ਸਰਦ ਹੋ ਗਿਆ ਹਾਂਜੀ, ਵੀ ਉਹ ਗਰਮ ਸਰਦ ਵਾਲਾ ਸਿਸਟਮ ਹੈ।
ਠੀਕ ਹੈ। ਘੱਟ ਹੋਊਗੀ। ਗਰਮ ਸਰਦ ਹੋ ਗਿਆ। ਹਾਂ,
ਜਦੋਂ ਆਪਾਂ ਇੱਕ ਦਾਣਾ ਠੰਡਾ ਗਰਮ ਰੇਤੇ ਦੇ ਵਿੱਚ ਸੁੱਟਾਂਗੇ, ਉਹਨੇ ਦਾ ਜਰਮੀਨੇਸ਼ਨ ਘਟੂਗਾ, ਉਹਨੇ ਗਰਮ ਸਰਦ।
ਬਿਲਕੁਲ ਜਰਮੀਨੇਸ਼ਨ ਘਟੇਗੀ ਉਹਦੀ। ਠੀਕ ਹੈ ਜੀ, ਧੰਨਵਾਦ। ਤੇ ਸਾਨੂੰ ਫਿਰ ਦਿਓ ਬੀਜ ਹੁਣ।
ਹਾਂਜੀ ਹਾਂ
ਚਾਰ ਦਾ ਕਰ ਦਿਓ ਇੱਕ ਸੌ ਅਠਾਈ ਮੇਰੇ ਹਿਸਾਬ ਨਾਲ। ਚੱਕ ਬਈ ਇੱਕ ਜਾਂ ਦੋ, ਇੱਕ ਸੌ ਅਠਾਈ ਤੇ ਸੋਲਾਂ ਬਾਨਵੇਂ। ਆਹ ਹੋ ਗਈ ਸੋਲਾਂ ਬਾਨਵੇਂ। ਛੱਬੀ ਕਿੰਨੀ ਆਖੀ? ਦੋ ਕਿੱਲਿਆਂ ਦੀ ਛੱਬੀ ਕਰ ਲਈ।
ਹਾਂ ਕਰ ਲਓ।
ਆ ਛੱਬੀ ਇਸ ਚੋਂ ਚੱਲ ਆਪਾਂ ਤੋਲ ਲੈਨੇ ਆ, ਦਸ ਕਿਲੋ ਕਿੰਨੀ ਚਾਹੀਦੀ ਹੈ ਨਾ।
ਹਾਂ, ਇੱਕ ਭਾਜੀ ਹੋਰ ਗੱਲ ਦੱਸੀ ਤੁਹਾਨੂੰ, ਜਿਹੜਾ ਤੁਹਾਨੂੰ ਬੀਜ ਦਿੱਤਾ ਇੱਕ ਸੌ ਅਠਾਈ, ਹਾਂਜੀ, ਇਹ ਆਪਣਾ ਲੋਕਲ ਹੈ।
ਹਾਂਜੀ ਹਾਂਜੀ। ਇੱਕ ਸੌ ਅਠਾਈ। ਹਾਂਜੀ ਹਾਂਜੀ।
ਕਈ ਜ਼ਿਮੀਂਦਾਰ ਕਹਿੰਦੇ ਨੇ ਵੀ ਲੋਕਲ ਬੀਜ ਲੈਣਾ ਨਹੀਂ ਚਾਹੀਦਾ।
ਅੱਛਾ ਜੀ।
ਇਹ ਮਾਡਰਨ ਕੰਪੋਜ਼ ਵਾਲੇ ਨੇ, ਅਸੀਂ ਸ਼ਾਰਟ ਚ ਉਹਨੂੰ ਲਾਲੀ ਕਹਿੰਦੇ ਆ ਜੀ, ਇੱਥੇ ਆਪਣੇ ਨੇੜੇ ਲੱਗੀ ਆ।
ਹਾਂਜੀ।
ਉਹਨਾਂ ਦੀ ਜਿਹੜੀ ਗ੍ਰੇਡਿੰਗ ਹੈ ਨਾ ਇਹਦੀ ਬਹੁਤ ਹੀ ਵਧੀਆ, ਤੁਸੀਂ ਬੀਜ ਕੱਢ ਕੇ ਦੇਖੋ, ਬਹੁਤ ਹੀ ਵਧੀਆ ਬੀਜ ਹੈ।
ਅੱਛਾ ਜੀ।
ਹਾਂਜੀ, ਵੀ ਇਹਨਾਂ ਦੇ ਮਾਡਰਨ ਕੰਪੋਜ਼ ਦੇ ਬਹੁਤ ਵਧੀਆ ਬੀਜ ਆਉਂਦੇ ਨੇ। ਜਿਹੜਾ ਤੁਹਾਨੂੰ ਦੂਜੀ ਅਤੇਰਾ ਛੱਬੀ, ਇਹ ਤੁਹਾਨੂੰ ਓਂਕਾਰ ਸੀਡ ਦੇ ਦੇ ਰਹੇ ਕਰਨਾਲ ਦੀ।
ਨਹੀਂ, ਇਹ ਆ ਜੀ ਜਿਹੜੀ ਆਪਾਂ ਦਿੱਤੀ, ਇਹ ਵੀ ਓਂਕਾਰ ਹੈ ਤੇ ਇਹ ਵੀ ਓਂਕਾਰ ਹੈ।
ਇਹ ਵੀ ਓਂਕਾਰ ਹੈ ਜੀ, ਇਹ ਵੀ ਓਂਕਾਰ ਹੈ। ਹਾਂ, ਇਹ ਵੀ ਓਂਕਾਰ ਹੈ, ਇਹ ਕਰਨਾਲ ਦੇ ਬੀਜ ਨੇ ਜੀ।
ਹਾਂ ਨੇ। ਅੱਛਾ ਜੀ, ਠੀਕ ਹੈ,
ਹਾਂਜੀ ਹਾਂਜੀ, ਦੋਨੇ ਕੰਪਨੀਆਂ ਵਧੀਆ ਕੰਪਨੀ ਦੇ ਬੀਜ ਨੇ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੱਲੀ ਜੀ ਇੱਕ ਸੌ ਅਠਾਈ। ਸਾਡੀਆਂ ਛੁੱਟੀਆਂ ਤੇ ਅਸੀਂ ਲੰਘਤੀਆਂ ਨੇ, ਬਸ ਹੁਣ ਸੌਣੀ ਸ਼ੁਰੂ ਹੋ ਗਈ ਏ। ਇਹ ਪਨੀਰੀ ਬੀਜਣ ਤੋਂ ਲੈ ਕੇ ਹੁਣ ਆਏ ਸ਼ਨੀ ਐਤਵਾਰ ਗੇੜਾ ਲੱਗਣਾ, ਕਦੇ ਦਵਾਈਆਂ, ਕਦੇ ਪਦਾਨ ਤੇ ਕਦੇ ਕਲੋਰੋ। ਕਹਿੰਦੇ ਪ੍ਰੋਫੈਸਰ ਸਾਹਿਬ ਛੁੱਟੀ ਤੇ ਨੇ। ਓਂਕਾਰ ਨਾਂ ਦਾ ਲੈ ਚੱਲਿਆ ਬੀਜ ਤੇ ਪ੍ਰਮਾਤਮਾ ਨੇ ਕਿਰਪਾ ਕਰ ਦੇਣੀ ਹੈ। ਮੰਨ ਲਓ, ਚਲੋ ਉਹ ਰਹਿ ਗਈ ਇੱਕ ਸੌ ਛੱਬੀ, ਉਹ ਵੀ ਲੈ ਆਵਾਂ।